ਬਹੁਤ ਹੀ ਇੱਕ ਨੇਕੀ ਦਾ ਕੰਮ ਕਰਦਾ ਗਿਆ। ਜਿੱਥੇ ਇਸ ਮੌਤ ਦਾ ਗਮ ਇਸ ਦੁਨੀਆ ਦੇ ਰਹਿਣ ਵਾਲੇ ਬੱਚੇ ਬੱਚੇ ਨੂੰ ਆ, ਪਰ ਉੱਥੇ ਇੱਕ ਮਾਣ ਦੀ ਗੱਲ ਇਹ ਹੈ ਕਿ ਉਹ ਬੱਚਾ ਦੀਨ ਦੁਖੀਆਂ ਦੀ ਜਿਹੜਾ ਉਹ ਸੇਵਾ ਕਰਦਾ ਚਲਿਆ ਗਿਆ। ਸੋ ਤੁਸੀਂ ਇਹ ਵੇਖੋ ਕਿ ਆ ਦੁੱਧ ਚੁੰਘਦੇ ਬੱਚੇ ਆ, ਕੋਈ ਇਹਨਾਂ ਦੀ ਜ਼ਿਆਦਾ ਉਮਰ ਵੀ ਨਹੀਂ ਹੈਗੀ। ਉਹ ਮਾਸੂਮ ਜਿਹੀ ਇਹਨਾਂ ਦੀ ਮਾਂ ਵਾ, ਇਹ ਇਹਨਾਂ ਦਾ ਪਿਤਾ ਵਾ, ਜਿਹੜਾ ਕਿ ਇਸ ਪਰਿਵਾਰ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ ਇੱਕੋ ਇੱਕ ਜਿਹੜਾ ਵਾ ਉਹ ਅ, ਰੋਜੀ ਰੋਟੀ ਦਾ ਸਾਧਨ ਸੀਗਾ, ਰੋਜੀ ਰੋਟੀ ਦਾ ਜਿਹੜਾ ਉਹ ਜ਼ਿੰਮੇਵਾਰ ਸੀ। ਬੜਾ ਵਾ ਇਹ ਧੱਕਾ ਕੀਤਾ ਰੱਬ ਨੇ, ਛੋਟੇ ਛੋਟੇ ਬੱਚੇ।
ਬਹੁਤ ਜ਼ਿਆਦਾ ਵੀਰਾ, ਛੋਟੀਆਂ ਛੋਟੀਆਂ ਬੇਟੀਆਂ ਚਾਰ ਚੁਫੇਰੇ ਮੇਰੇ ਧੀ ਨੂੰ ਛੋਟੀ।
ਰੱਬ ਹਮੇਸ਼ਾ ਉੱਥੇ ਸੱਟ ਮਾਰਦਾ ਜਿੱਥੇ ਪਹਿਲਾਂ ਹੀ ਤਗੜੀ ਸੱਟ ਵੱਜੀ ਹੋਵੇ, ਜਿੱਥੇ ਤਗੜਾ ਦੁੱਖ ਹੋਵੇ, ਜਿੱਥੇ ਬਹੁਤ ਥੋੜ ਹੋਵੇ। ਅਜਿਹਾ ਹੀ ਇੱਕ ਭਾਣਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਦੇ ਵਿੱਚ ਵਾਪਰਿਆ, ਜਿੱਥੇ ਇੱਕ ਬਹੁਤ ਹੀ ਮਿਹਨਤੀ ਤੇ ਮਜ਼ਦੂਰ ਪਰਿਵਾਰ ਦਾ, ਈਸਾਈ ਪਰਿਵਾਰ ਦਾ ਬੇਟਾ ਉਸ ਮੌਕੇ ਇਸ ਪਰਿਵਾਰ ਕੋਲੋਂ ਆਪਣੀਆਂ ਛੋਟੀਆਂ-ਛੋਟੀਆਂ ਬੱਚੀਆਂ ਬੱਚਿਆਂ ਨੂੰ ਛੱਡਦਾ ਹੋਇਆ, ਆਪਣੀ ਮਾਸੂਮ ਜਿਹੜੀ ਉਹਦੀ ਵਿਚਾਰੀ ਜੀਵਨ ਸਾਥਣ ਆ, ਉਹਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੰਦਾ ਹੋਇਆ ਇੱਥੋਂ ਚਲਿਆ ਗਿਆ। ਪਰ ਗਿਆ ਵੀ ਕਦੋਂ? ਬੜੇ ਇੱਕ ਪਾਕ ਤੇ ਪਵਿੱਤਰ ਇੱਕ ਕਾਰਜ ਕਰਦਾ ਹੋਇਆ ਗਿਆ। ਬਹੁਤ ਹੀ ਇੱਕ ਨੇਕੀ ਦਾ ਕੰਮ ਕਰਦਾ ਗਿਆ। ਜਿੱਥੇ ਇਸ ਮੌਤ ਦਾ ਗਮ ਇਸ ਦੁਨੀਆ ਦੇ ਰਹਿਣ ਵਾਲੇ ਬੱਚੇ ਬੱਚੇ ਨੂੰ ਆ, ਪਰ ਉੱਥੇ ਇੱਕ ਮਾਣ ਦੀ ਗੱਲ ਇਹ ਹੈ ਕਿ ਉਹ ਬੱਚਾ ਦੀਨ ਦੁਖੀਆਂ ਦੀ ਜਿਹੜਾ ਉਹ ਸੇਵਾ ਕਰਦਾ ਚਲਿਆ ਗਿਆ। ਇਹ ਨੌਜਵਾਨ ਦਾ ਨਾਮ ਸੈਮ ਮਸੀਹ ਆ, ਪੁੱਤਰ ਵੀਰਾ ਮਸੀਹ ਆ। ਸੋ ਇਹਨਾਂ ਬੱਚਿਆਂ ਦਾ, ਇਹ ਜਿਹੜੇ ਛੋਟੇ ਛੋਟੇ ਦੋ ਬੱਚੇ ਆ, ਇਹਨਾਂ ਦਾ ਵਿਚਾਰਿਆਂ ਦਾ ਕੀ ਇਹਦੇ ਵਿੱਚ ਅਹ, ਕਹਿ ਲਓ ਕਿ ਆ ਇੱਕ ਮਿੰਟ ਦੀ ਪਲਾਸਟਿਕ ਲਾ ਦਿਓ ਉੱਤੋਂ। ਹਾਂ, ਸੋ ਤੁਸੀਂ ਇਹ ਵੇਖੋ ਕਿ ਆ ਦੁੱਧ ਚੁੰਘਦੇ ਬੱਚੇ ਆ, ਕੋਈ ਇਹਨਾਂ ਦੀ ਜ਼ਿਆਦਾ ਉਮਰ ਵੀ ਨਹੀਂ ਹੈਗੀ। ਉਹ ਮਾਸੂਮ ਜਿਹੀ ਇਹਨਾਂ ਦੀ ਮਾਂ ਵਾ, ਇਹ ਇਹਨਾਂ ਦਾ ਪਿਤਾ ਵਾ, ਜਿਹੜਾ ਕਿ ਇਸ ਪਰਿਵਾਰ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ ਇੱਕੋ ਇੱਕ ਜਿਹੜਾ ਵਾ ਉਹ ਅ, ਰੋਜੀ ਰੋਟੀ ਦਾ ਸਾਧਨ ਸੀਗਾ, ਰੋਜੀ ਰੋਟੀ ਦਾ ਜਿਹੜਾ ਉਹ ਜ਼ਿੰਮੇਵਾਰ ਸੀਗਾ। ਸੋ ਇਹ ਜਦੋਂ ਦੁੱਖ ਕਹਾਣੀ ਇਹ ਜਿਹੜੀ ਖਬਰ ਜਦੋਂ ਸੁਣੀ ਸੀ ਤਾਂ ਉਦੋਂ ਹਰੇਕ ਬੰਦੇ ਦੇ ਮਨ ਵਿੱਚ ਆਈ ਸੀ ਕਿ ਪ੍ਰਮਾਤਮਾ ਪਤਾ ਨਹੀਂ ਕਿਉਂ ਸੇਵਾ ਕਰਨ ਵਾਲਿਆਂ ਨੂੰ, ਤੇ ਜਿੱਥੇ ਬਹੁਤ ਹੀ ਪਹਿਲੀ ਹੀ ਸੱਟ ਵੱਜ ਚੁੱਕੀ ਆ ਕਿ ਇਸ ਮਾਂ ਦਾ, ਆ ਜਿਹੜੀ ਬਜ਼ੁਰਗ ਮਾਂ ਮੇਰੇ ਲਾਗੇ ਬੈਠੀ ਆ, ਇਹਨਾਂ ਦਾ ਇੱਕ ਬੇਟਾ, ਜਵਾਨ ਬੇਟਾ ਜਿਹੜਾ ਰੋਜੀ ਰੋਟੀ ਖਾਤਰ ਸ਼੍ਰੀਨਗਰ ਗਿਆ ਸੀ, ਉਹਦੀ ਵੀ ਉੱਥੇ ਜਿਹੜੀ ਆ ਮੌਤ ਹੋ ਚੁੱਕੀ ਆ। ਅਜੇ ਤਾਂ ਪਹਿਲੇ ਪੁੱਤ ਦੇ ਕਾਰ ਵਿਹਾਰ ਜਿਹੜੇ ਆ ਮਰਨ ਦੇ, ਮੌਤ ਦੇ, ਉਹ ਹੀ ਪੂਰੇ ਨਹੀਂ ਸੀ ਹੋ ਸਕੇ ਤੇ ਅੱਜ ਹੋਰ ਇੱਕ ਬੱਚੇ ਦਾ ਜਿਹੜਾ ਦੁੱਖ ਆ, ਇਹ ਪਰਿਵਾਰ ਜਿਹੜਾ ਉਹ ਝੱਲ ਰਿਹਾ ਵਾ। ਸੋ ਇਹ ਮਾਤਾ ਸਾਡੇ ਨਾਲ ਆ ਉਸ ਬਜ਼ੁਰਗ ਮਾਂ ਦੀ, ਸੋ ਅ, ਅ, ਬਜ਼ੁਰਗ ਮਾਂ ਵਾ ਉਸ ਬੱਚੇ ਦੀ। ਸੋ ਇਹ ਕੀ ਭਾਣਾ ਵਰਤਿਆ ਤੁਹਾਡੇ ਨਾਲ, ਇਹ ਕਿੱਦਣ ਦੀ ਗੱਲ ਆ?
ਇਹ ਉਨੱਤੀ ਤਰੀਕ ਦੀ ਗੱਲ ਹੈ ਦੀਦੀ, ਨੂੰ ਪਤਾ ਨਹੀਂ ਲੱਗਾ ਕੀ ਬਣ ਗਿਆ ਸਾਡੇ ਨਾਲ, ਕੀ ਨਹੀਂ, ਕੀ ਵਾਪਰ ਗਿਆ ਵਹੀਂ ਤੇ ਕਿਤੇ।
ਇਹ ਬੇਟਾ ਤੁਹਾਡਾ ਕਿੱਥੇ ਗਿਆ ਸੀ ਉਸ ਦਿਨ?
ਇਹ ਉਸ ਦਿਨ ਸਰਪੰਚ ਸਾਹਿਬ ਨਾਲ ਸੇਵਾ ਤੇ ਗਏ ਨੇ।
ਤੁਹਾਡੇ ਪਿੰਡ ਤਲਵੰਡੀ ਤੋਂ?
ਹਾਂਜੀ ਹਾਂਜੀ।
ਹੂੰ।
ਬਸਰਾਵਾ ਪਿੰਡ।
ਅੱਛਾ।
ਹਾਂਜੀ।
ਉੱਥੇ ਬਾਰਡਰ ਤੇ?
ਹਾਂਜੀ।
ਕੀ ਕਹਿ ਕੇ ਗਿਆ ਤੁਹਾਨੂੰ ਘਰੋਂ?
ਨਿੱਕਰ ਨੂੰ ਦੱਸ ਕੇ ਗਿਆ ਵਾ, ਕਹਿੰਦਾ ਇਹ ਸੇਵਾ ਤੇ ਚੱਲੇ, ਬਹੁਤ ਬੱਚੇ ਗਏ ਨੇ ਨਾਲ, ਟਰਾਲੀ ਤੇ ਗਏ ਲੰਗਰ ਲੈ ਕੇ।
ਕੀ ਇਹ ਕੰਮ ਧੰਦਾ ਕੀ ਕਰਦਾ ਸੀ?
ਕੰਮ ਇਸ ਤਰ੍ਹਾਂ ਮਜ਼ਦੂਰੀ ਕਰਦਾ ਸੀ, ਏਦਾਂ ਹੀ ਕਿਤੇ ਦਿਹਾੜੀ ਮਿਲ ਗਈ।
ਘਰ 'ਚ ਉਹਨੂੰ ਪਿਆਰ ਨਾਲ ਤੁਸੀਂ ਕੀ ਕਹਿੰਦੇ ਸੀ?
ਘਰ 'ਚ ਤੇ ਅਸੀਂ ਬਹੁਤ ਕੁਝ ਪਿਆਰ ਨਾਲ ਉਹਨੂੰ ਕਹਿੰਦੇ ਸੀ।
ਉਹਦਾ ਨਾਂ ਕੀ ਸੀ, ਪਿੰਡ 'ਚ ਕੀ ਕਹਿੰਦੇ ਸੀ?
ਪਿੰਡ 'ਚ ਉਹਨੂੰ ਕਾਲੀ ਵੀ ਆਖਦੇ ਸੀ, ਸ਼ੈਮ ਵੀ ਆਖਦੇ, ਜੁਲੀ ਵਾਲੀ ਕਾਗਜ਼ੀ ਨਾਮ ਦਾ। ਹਾਂਜੀ, ਜੁਲੀ ਵਾਲੀ ਸੀ।
ਤੁਹਾਨੂੰ ਫਿਰ ਇਹ ਖਬਰ ਕਿੱਦਾਂ ਲੱਗੀ, ਕੀ ਗੱਲਬਾਤ ਹੋਈ?
ਖਬਰ ਏਦਾਂ ਲੱਗੀ ਜਦੋਂ ਏਦਾਂ ਕਿਤੇ ਨੇ ਆਂਦਾ ਮੈਂ ਝਾੜ ਕੇ ਸੁੱਟਿਆ ਵਾ ਕੁਝ ਤੇ ਹੱਥ ਨੂੰ ਸੋਜ ਲੱਗੀ ਆ। ਮੈਂ ਕਿਹਾ ਨਹੀਂ ਆ ਕਾਲੀ, ਤੈਨੂੰ ਮਣਕਣਾ ਲਵਾ ਕੇ ਲਈ। ਕਹਿੰਦਾ ਨਹੀਂ ਮਾਂ, ਤੈਨੂੰ ਅੱਧਾ ਹੀ ਵਹਿਮ ਆ, ਤੈਨੂੰ ਅੱਧਾ ਹੀ ਵਹਿਮ ਹੋ ਗਿਆ। ਮੈਂ ਕਿਹਾ ਨਹੀਂ, ਜ਼ਰੂਰੀ ਮਣਕਣਾ ਲਵਾਉਣਾ ਜਦੋਂ।
ਅੱਛਾ, ਇਹ ਉੱਥੋਂ ਘਰ ਆ ਗਿਆ?
ਹਾਂਜੀ ਹਾਂਜੀ, ਉੱਥੋਂ ਘਰ ਆ ਗਿਆ।
ਉਦੋਂ ਇੰਨੀ ਇੰਨੀ ਗੱਲ ਦੱਸੀ ਆ ਕਿ ਮੇਰੇ ਕੁਝ ਲੜ
ਹਾਂ, ਏਦਾਂ ਝਾੜ ਕੇ ਆਂਦਾ ਮੈਂ ਸੁੱਟਿਆ ਵਾ ਜਦੋਂ।
ਉਹਦੇ ਤੁਸੀਂ ਦਾਗ ਵੇਖਿਆ ਉਹਦੇ?
ਹਾਂਜੀ ਹਾਂਜੀ, ਆਹ ਦਾਗ ਹੀ।
ਇਹ ਗੁੱਟ ਦੇ ਉੱਤੇ?
ਹਾਂਜੀ ਹਾਂਜੀ, ਇਸ ਤਰ੍ਹਾਂ ਸਿੱਧੀ ਬਾਂਹ ਦੇ ਤੇ ਇਸ ਤਰ੍ਹਾਂ ਦਾਗ ਹੀ।
ਹੂੰ।
ਹਾਂ।
ਸੋ ਇੱਕ ਅ, ਸੋਚਣ ਵਾਲੀ ਗੱਲ ਆ, ਇੱਕ ਬਹੁਤ ਹੀ ਅ, ਦੁਖਦ ਪਹਿਲੂ ਆ ਕਿ ਬੱਚਾ ਉੱਥੋਂ ਸੇਵਾ ਕਰਕੇ ਘਰ ਆ ਗਿਆ, ਉੱਥੇ ਭਾਣਾ ਵਰਤ ਗਿਆ, ਉਹਨੇ ਥੋੜੀ ਵੀ ਪਰਵਾਹ ਨਹੀਂ ਕੀਤੀ ਤੇ ਜਦੋਂ ਮਾਪਿਓ ਨੇ ਵੀ ਕਿਹਾ ਕਿ ਚੱਲ ਤੇਰਾ ਇਲਾਜ ਕਰਾਉਂਦੇ ਆ ਤੇ ਕਹਿੰਦਾ ਕੋਈ ਗੱਲ ਨਹੀਂ, ਕੋਈ ਮਾਮੂਲੀ ਗੱਲ ਆ। ਫਿਰ ਤੁਸੀਂ ਗਏ ਕਿਤੇ ਹਸਪਤਾਲ ਉਹਨੂੰ ਲੈ ਕੇ?
ਹਸਪਤਾਲ ਗਏ, ਦਵਾਈ ਪਿਆਲ ਕੇ ਲਿਆਂਦੀ। ਦਵਾਈ ਪਿਆਲ ਕੇ ਜਦੋਂ ਅਸੀਂ ਲਿਆਂਦੀ, ਗਿਆਰਾਂ ਵਜੇ ਘਰ ਆਏ ਆ। ਰਾਤ ਨੂੰ ਗਿਆਰਾਂ ਵਜੇ ਘਰ ਜਦੋਂ ਆਏ, ਉਦੋਂ ਕਹਿੰਦਾ ਮਾਂ ਮੇਰੇ ਜ਼ਿਆਦਾ ਹੀ ਦਰਦ ਹੋਣ ਡਿਆ ਵੀ ਕੇਜੀ ਹਸਪਤਾਲ ਲੈ ਗਏ ਆ।
ਹੂੰ।
ਕੇਜੀ ਹਸਪਤਾਲ ਜਦੋਂ ਖੜਿਆ, ਉਹਨਾਂ ਗਲੂਕੋਸ ਲਾਤਾ, ਫਿਰ ਸਮਝ ਨਹੀਂ ਲੱਗੀ ਕੀ ਬਣ ਗਿਆ ਉਹਦੇ ਨਾਲ।
ਕਿੰਨੇ ਦਿਨਾਂ ਬਾਅਦ ਉਹਦੀ ਮੌਤ ਹੋਈ?
ਰਾਤ ਹੀ ਹੋ ਗਈ ਉਦੋਂ ਨੂੰ, ਰਾਤ ਹੀ ਹੋ ਜਾਂਦੀ।
ਉਸੇ ਰਾਤ ਹੀ ਸੱਪ ਦੇ ਜ਼ਹਿਰ ਨਾਲ ਹੀ ਹੋ ਗਈ?
ਹਾਂਜੀ ਹਾਂਜੀ, ਸੱਪ ਦੇ ਜ਼ਹਿਰ ਨਾਲ ਹੀ ਹੋ ਗਈ।
ਕੋਈ ਡਾਕਟਰੀ ਇਲਾਜ ਦੇ ਵਿੱਚ ਕਮੀ ਪੇਸ਼ੀ?
ਨਹੀਂ, ਕੋਈ ਕਮੀ ਪੇਸ਼ੀ ਨਹੀਂ ਆਈ, ਕੋਈ ਮੁਸ਼ਕਲ ਨਹੀਂ ਆਈ। ਉਹਨਾਂ ਪੂਰਾ ਆਪਣਾ ਇਲਾਜ ਕੀਤਾ ਵਾ।
ਹੂੰ।
ਹਾਂਜੀ, ਪੂਰਾ ਇਲਾਜ ਕੀਤਾ ਉਹਨਾਂ ਨੇ।
ਕੋਈ ਪਿੰਡ ਵਾਲਿਆਂ ਨੇ ਜਾਂ ਸਰਕਾਰ ਤਰਫੋਂ ਤੁਹਾਨੂੰ ਉਸ ਇਲਾਜ ਦੇ ਵਿੱਚ ਕੋਈ ਅ, ਸਹਿਯੋਗ ਮਿਲਿਆ ਕੋਈ?
ਹਾਂਜੀ, ਕੀਤਾ ਜੀ ਉਹਨਾਂ ਨੇ।
ਅੱਛਾ ਜੀ।
ਕੀਤਾ। ਪਿੰਡ ਵਾਲਿਆਂ ਵੀ ਬਹੁਤ ਮਦਦ ਕੀਤੀ ਹੈ। ਚਲੋ ਸਾਡੇ ਬੱਚਿਆਂ ਨੇ ਰਲ ਕੇ ਬਹੁਤ ਸਾਥ ਦਿੱਤਾ ਵਾ ਸਾਨੂੰ। ਪਰ ਚਲੋ ਬੱਚਿਆਂ ਨੀ ਸਾਨੂੰ ਲੱਭਣਾ, ਦੋਵੇਂ ਚਲ ਗਏ, ਸਾਨੂੰ ਦੋਵੇਂ ਨੀ ਲੱਭਣੇ ਕਿਤੇ।
ਕਿੰਨੇ ਪੁੱਤ ਸੀ ਤੁਹਾਡੇ?
ਤਿੰਨ ਬੱਚੇ ਹੀ ਸਾਡੇ।
ਤਿੰਨ ਬੇਟੇ ਤੁਹਾਡੇ, ਦੋ ਪੁੱਤਾਂ ਦੀ ਅਚਾਨਕ ਜਿਹੜੀ ਆ ਪਹਿਲੇ ਦੀ ਕਦੋਂ ਮੌਤ ਹੋਈ, ਉਹਦਾ ਕੀ ਨਾਂ ਸੀ?
ਅਚਾਨਕ ਹੀ ਸਾਨੂੰ ਬਸ ਮੈਨੂੰ ਪਤਾ ਨਹੀਂ। ਉਹਦਾ ਨਾਂ ਬੰਟੀ, ਉਹ ਸ੍ਰੀਨਗਰ ਕੰਮ ਕਰਦਾ ਸੀ। ਉਹਨੇ ਸ੍ਰੀਨਗਰੋਂ ਕੰਮ ਜਦੋਂ ਪਤਾ ਨਹੀਂ ਉਹਦੇ ਨਾਲ ਵੀ ਕੀ ਭਾਣਾ ਵਰਤਿਆ ਛੇ ਜੂਨ ਨੂੰ ਹੋਈ। ਦੋ ਮਹੀਨੇ ਬਾਈ ਦਿਨ ਹੋ ਗਏ ਜਦੋਂ ਇਹ ਵੀ ਭਾਣਾ ਸਾਡੇ ਤੇ ਵਰਤ ਗਿਆ।
ਦੇਖ ਲਓ, ਮਾਂ ਨੂੰ ਆਪਣੇ ਪੁੱਤਾਂ ਦੀ ਮੌਤ ਦੇ ਉਂਗਲਾਂ ਤੇ ਦਿਨ ਗਿਣੇ ਹੋਏ ਆ ਕਿ ਦੋ ਮਹੀਨੇ ਤੇ ਬਾਈ ਦਿਨਾਂ ਬਾਅਦ ਜਿਹੜੀ ਆ ਉਹਦੀ ਅਹ, ਮੌਤ ਹੁੰਦੀ ਆ ਵੱਡੇ ਤੋਂ। ਇਹ ਵੱਡਾ ਕਿਹੜਾ ਸੀ ਜੀ?
ਵੱਡਾ ਬੰਟੀ ਹੈ, ਛੋਟਾ ਹੀ।
ਵੱਡੇ ਭਰਾ ਦੀ ਸ਼੍ਰੀਨਗਰ ਵਿੱਚ ਡੈਥ ਹੋਈ ਆ ਤੇ ਛੋਟੇ ਦੀ ਇਹ ਜਿਹੜੀ ਆ ਇੱਥੇ ਆ ਕੇ ਹੋ ਗਈ। ਸੋ ਅਹ, ਉਸ ਵੀਰ ਦੀ ਵਿਧਵਾ ਸਾਡੇ ਨਾਲ ਆ। ਸੋ ਭੈਣੇ, ਕਿੰਨੇ ਬੱਚੇ ਆ ਤੇਰੇ?
ਦੋ ਬੱਚੇ ਜੀ, ਦੋ ਬੇਟੀਆਂ ਆ ਮੇਰੀਆਂ।
ਦੋ ਬੇਟੀਆਂ?
ਹਾਂਜੀ।
ਤੇ ਕਿੰਨੇ ਕਿੰਨੇ ਚਿਰ ਦੀਆਂ ਬੱਚੀਆਂ ਐ?
ਇੱਕ ਢਾਈਆਂ ਸਾਲਾਂ ਦੀ ਜੇ ਤੇ ਇੱਕ ਸਾਢੇ ਚਾਰ ਸਾਲ, ਸਾਢੇ ਤਿੰਨ ਸਾਲ ਦੀ ਇੱਕ ਤੇ ਇੱਕ ਢਾਈਆਂ ਸਾਲ ਦੀ।
ਜਿਸ ਦਿਨ ਇਹ ਅ, ਕਾਲੀ ਜਾਂ ਸੈਮ ਘਰੋਂ ਗਿਆ ਤੇ ਉਸ ਦਿਨ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਇਹਨਾਂ?
ਹਾਂਜੀ। ਨਹੀਂ, ਸਾਡੇ ਨਾਲ ਨਹੀਂ ਆ, ਬੜੇ ਵਧੀਆ ਗਏ। ਮੈਨੂੰ ਕਹਿੰਦੇ ਕਿ ਕੰਮ ਉੱਥੇ ਚੱਲੇ ਸੇਵਾ ਤੇ, ਤੇ ਤੂੰ ਉਹ ਘਬਰਾਉਣਾ ਨਹੀਂ, ਇਕੱਲੀ ਨਹੀਂ ਆ ਤੂੰ। ਮੈਂ ਠੀਕ ਆ। ਤੇ ਮੈਨੂੰ ਆਂਦੇ ਮੈਂ ਆ ਜਾਣਾ, ਆਂਦੇ ਮੈਂ ਆ ਜਾਣਾ, ਪਰ ਮੈਨੂੰ ਨਹੀਂ ਪਤਾ ਇੱਦਾਂ ਆਉਣਾ ਆ ਉਹਨਾਂ ਨੇ। ਮੈਨੂੰ ਨਹੀਂ ਪਤਾ ਕਿ ਮੈਨੂੰ ਇੱਦਾਂ ਕਰਕੇ ਆਉਣਾ।
ਇਹਨਾਂ ਬੱਚੀਆਂ ਨੂੰ ਪਤਾ ਵੀ ਉਹਨਾਂ ਦਾ ਪਿਓ ਚਲਿਆ ਗਿਆ? ਯਾਦ ਕਰਦੀਆਂ ਆਪਣੇ ਪਿਓ ਨੂੰ?
ਹਾਂਜੀ, ਕਰਦੀਆਂ ਜੀ ਯਾਦ, ਬੜਾ ਯਾਦ ਕਰਦੀਆਂ ਜੀ।
ਸੋ ਘਰ ਦਾ ਇੱਕ ਕਮਾਊ ਪੁੱਤ, ਮਾਂ ਦਾ ਪੁੱਤ, ਦੂਸਰਾ ਪੁੱਤ ਚਲਿਆ ਗਿਆ। ਇਹ ਤੋਂ ਵੱਡਾ ਹੋਰ ਕਿਹੜਾ ਦੁੱਖ ਜਿਹੜਾ ਮਾਪਿਆਂ ਵਾਸਤੇ ਹੋ ਸਕਦਾ? ਇਹ ਤੋਂ ਵੱਡਾ ਜਿਹੜਾ ਦੁੱਖ ਆ, ਉਹਦੇ ਅਹ, ਜਿਹੜੀ ਉਹਦੀ ਜੀਵਨ ਸਾਥਣ ਆ, ਉਹਨਾਂ ਦੇ ਬੱਚੇ ਆ ਜਾਂ ਉਹਨਾਂ ਦਾ ਮਾਂ-ਬਾਪ ਆ, ਉਹਨਾਂ ਦੇ ਪਿਤਾ ਜੀ ਵੀ ਇੱਥੇ ਸਾਡੇ ਨਾਲ ਆ। ਇਹ ਇਹ ਪਿਤਾ ਜੀ ਆ ਉਹਨਾਂ ਦੇ? ਅੱਛਾ ਅੱਛਾ, ਠੀਕ ਆ। ਅਹ, ਇੱਕ ਮਿੰਟ ਆਇਓ ਜੀ ਇੱਧਰ। ਅਹ, ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਜਿਹੜਾ ਭਾਣਾ ਵਰਤ ਗਿਆ ਤੇ ਕੋਈ ਗੱਲਬਾਤ ਹੋਈ?
ਸਾਨੂੰ ਜੀ ਇਹਨਾਂ ਨੇ ਫੋਨ ਕੀਤਾ ਮਨੇਰੇ ਪੰਜ ਵਜੇ, ਜਦੋਂ ਹਸਪੀਟਲ ਦੇ ਵਿੱਚ ਕਿਹਾ ਇਹਨਾਂ ਨੇ ਵੀ ਖੜਿਆ ਵੀ ਉੱਥੇ ਰਾਤ ਜ਼ਿਆਦਾ ਨਹੀਂਗਾ ਠੀਕ, ਤੇ ਸਾਢੇ ਪੰਜ ਵਜੇ ਸਾਨੂੰ ਫੋਨ ਕੀਤਾ ਜੀ ਇਹਨਾਂ ਨੇ।
ਹੂੰ ਹੂੰ ਉਦੋਂ ਜਦੋਂ ਮੌਤ ਹੋਈ ਉਦੋਂ ਆਇਆ?
ਹਾਂਜੀ ਹਾਂਜੀ, ਉੱਦਾਂ ਪਹਿਲਾਂ ਉਹ ਆਂਦਾ ਸੀ ਵੀ ਕੋਈ ਗੱਲ ਨਹੀਂ ਜੀ, ਮਤਲਬ ਹਸਪੀਟਲ ਖੜਿਆ ਵਾ, ਠੀਕ ਹੋ ਜਾਣਾ ਵਾ।
ਹੂੰ।
ਉਹ ਫਿਰ ਨਹੀਂ ਕਰ, ਜ਼ਹਿਰ ਚੜ ਗਿਆ ਸੀ ਜੀ।
ਅੱਛਾ, ਇਹ ਤੁਹਾਡੇ ਪਿੰਡੋਂ ਸੰਗਤ ਗਈ ਆ, ਤੁਹਾਡਾ ਪਿੰਡ ਹੀ ਹੈ?
ਜੀ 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 ਬਾਈ, ਤਲਵੰਡੀ ਵਿਰਕ ਜੀ ਆਪਣਾ ਪਿੰਡ ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਡਾ ਨਾਂ ਕੀ ਹੈ? ਹਰਪ੍ਰੀਤ ਸਿੰਘ।
ਤੇ ਪਿੰਡੋਂ ਗਈ ਆ ਜੀ ਸੰਗਤ ਹੜ੍ਹ ਪੀੜਤਾਂ ਵਾਸਤੇ, ਸਰਪੰਚ ਸਾਹਿਬ ਨਾਲ ਗਏ।
ਕਿਹੜੇ ਪਿੰਡਾਂ 'ਚ ਗਏ ਸੀਗੇ?
ਇਹ ਭਾਜੀ ਮਮੂਨ ਅਹ, ਗਾਲੜੀ ਦੀ ਸਾਈਡ ਤੇ ਗਏ ਆ।
ਗਾਲੜੀ ਵਾਲੇ ਪਾਸੇ।
ਗਾਲੜੀ ਵਾਲੇ, ਹਾਂਜੀ, ਦਰਿਆ ਪਾਰ ਜਿਹੜਾ ਵਾ, ਤੇ ਉੱਥੇ ਗਏ ਜੀ। ਉੱਥੋਂ ਇਹਨੂੰ ਕੋਈ ਚੀਜ਼ ਨੇ ਕਹਿੰਦੇ ਡੰਗਿਆ ਤੇ ਆਣ ਕੇ ਘਰ ਆ ਗਿਆ ਵਾ।
ਹੂੰ
ਘਰ ਆਣ ਕੇ ਨੇ ਇਹ ਆਖਿਆ ਵੀ ਮੇਰੇ ਹੱਥ ਨੂੰ ਕੋਈ ਨਾ ਸੋਜ ਜੀ ਪੈਣ ਡਈ ਹੈ, ਤੇ ਉਹ ਛੋਟਾ ਬ੍ਰਦਰ ਇਹਦਾ, ਇਹ ਲੈ ਕੇ ਗਿਆ ਵਾ ਉਹਨੂੰ, ਤੇ ਉਹ ਡਾਕਟਰਾਂ ਨੇ ਫਿਰ ਜਾ ਕੇ ਮਣਕਾ ਮੁਣਕਾ ਵੀ ਲਾਇਆ, ਦਵਾਈ ਵੀ ਪਿਆਲੀ ਆ, ਤੇ ਬਟ ਇਹ ਆ ਵੀ ਜਦੋਂ ਉਹਦੇ ਥੋੜਾ ਜ਼ਿਆਦਾ ਡਿਲੇ ਹੋ ਗਿਆ ਤੇ ਇਸ ਕਰਕੇ ਉਹਦੀ ਜਿਹੜੀ ਆ ਹਸਪੀਟਲ ਦੇ ਅੰਦਰ ਹੀ ਮੌਤ ਹੋ ਗਈ। ਚਲੋ ਆਪਾਂ ਤੇ ਭਾਜੀ ਇਹੀ ਸਭ ਨੂੰ ਕਹਿੰਦੇ ਆ, ਦਾਨੀ ਵੀਰ ਸੱਜਣਾ ਨੂੰ, ਜੇ ਕੋਈ ਵੀ ਆਪਣੇ ਦਸਵੰਧ ਚੋਂ ਕੱਢ ਕੇ ਪਰਿਵਾਰ ਦੇ ਨਾਲ ਖਲੋਵੇ ਤੇ ਇਹਨਾਂ ਦੀ ਸਹਾਇਤਾ ਕਰੇ, ਕਿਉਂਕਿ ਛੋਟੀਆਂ ਛੋਟੀਆਂ ਬੱਚੀਆਂ ਤੇ ਉਹਨਾਂ ਦੇ ਸਿਰ ਦੇ ਉੱਤੇ ਵੀ ਪਿਓ ਦਾ ਸਾਇਆ ਚੁੱਕਿਆ ਗਿਆ ਹੁਣ, ਤੇ ਕੱਲਾ ਇੱਕੋ ਹੀ ਮੁੰਡਾ ਰਹਿ ਗਿਆ ਕਮਾਉਣ ਵਾਲਾ ਉਹਨਾਂ ਦੇ ਘਰ ਦੇ ਵਿੱਚ। ਤੇ ਜੇ ਕੋਈ ਵੀ ਵੀਰ ਦਾਨੀ ਸੱਜਣ ਸੁਣਦਾ ਤੇ ਸਾਡੇ ਨਾਲ ਕੰਟੈਕਟ ਕਰੇ, ਤੇ ਜੋ ਵੀ ਸਰਦਾ ਬਣਦਾ ਤੇ ਆਪਾਂ ਸਾਰੇ ਰਲ ਮਿਲ ਕੇ।
ਤੁਸੀਂ ਅਹ, ਪਰਿਵਾਰ ਵਾਲਿਆਂ ਦਾ ਆਪਣਾ ਨੰਬਰ ਦੱਸ ਦਿਓ ਇੱਕ ਵਾਰੀ।
ਜੀ, ਇੱਕ ਮਿੰਟ, ਇੱਕ ਮਿੰਟ।
ਇਹਨਾਂ ਦੇ ਪਰਿਵਾਰਕ ਮੈਂਬਰ ਆ, ਬਿਨਾਂ ਕਿਸੇ ਅ, ਹੋਰ ਮਾਧਿਅਮ ਦੇ ਸਿੱਧਾ ਤੁਸੀਂ ਇਹਨਾਂ ਦੇ ਫੋਨ ਨੰਬਰ ਦੇ ਉੱਤੇ ਜਿਹੜੀ ਗੱਲਬਾਤ ਕਰ ਸਕਦੇ ਆ ਔਰ ਇਹਨਾਂ ਦੀ ਬਣਦੀ ਮਦਦ ਜਿਹੜੀ ਕਰ ਸਕਦੇ ਆ। ਆਪਣਾ ਵੀਰੇ ਨਾਂ ਤੇ ਆਪਣਾ ਫੋਨ ਨੰਬਰ ਬੋਲ ਦਿਓ।
ਮੇਰਾ ਨਾਮ ਜੌਨ ਮਸੀਹ ਹੈ ਜੀ ਤੇ ਮੋਬਾਈਲ ਨੰਬਰ ਜਿਹੜਾ ਹੈ ਛਿਹੱਤਰ ਛਿਆਨਵੇਂ ਅਠਾਹਠ ਚੁਰਾਨਵੇਂ ਸਤਵੰਜਾ।
ਇੱਕ ਵਾਰੀ ਫੇਰ ਬੋਲ।
ਛਿਹੱਤਰ ਛਿਆਨਵੇਂ ਅਠਾਹਠ ਚੁਰਾਨਵੇਂ ਸਤਵੰਜਾ।
ਸੋ ਇਹ ਜੌਨ ਮਸੀਹ ਨੇ ਆਪਣਾ ਅ, ਨਾਂ, ਤੁਸੀਂ ਬ੍ਰਦਰ ਹੋ ਉਹਦੇ?
ਹਾਂਜੀ।
ਅ, ਤੁਹਾਡੇ ਤੋਂ ਛੋਟਾ ਸੀ, ਵੱਡਾ?
ਨਹੀਂ, ਮੇਰੇ ਤੋਂ ਵੱਡਾ ਸੀ।
ਤੁਸੀਂ ਸ- ਤੁਸੀਂ ਦੋ- ਅ, ਦੋਨਾਂ ਨਾਲੋਂ ਛੋਟੇ ਸੀ?
ਹਾਂਜੀ।
ਤੀਜੇ ਥਾਂ ਤੇ।
ਜੀ ਜੀ।
ਸੋ ਇਹ ਵੀਰ ਜਿਹੜਾ ਵਾ, ਇਹ ਬੱਚਾ ਜਿਹੜਾ ਵਾ, ਉਸ ਅ, ਅ, ਸੇਵਾ ਦੇ ਲੜ ਲੱਗੇ ਅ, ਕਾਲੀ ਉਰਫ ਸੈਮ ਮਸੀਹ ਦੇ ਜਿਹੜਾ ਛੋਟਾ ਭਰਾ ਵਾ। ਸੋ ਇਹਨਾਂ ਭਰਾਵਾਂ ਦਾ, ਇਸ ਮਾਤਾ ਦਾ, ਉਹਦੀ ਜੀਵਨ ਸਾਥਣ ਦਾ ਜਾਂ ਇਹਨਾਂ ਬੱਚਿਆਂ ਦਾ ਦੁੱਖ ਜਿਹੜਾ ਇਹੋ ਲੋਕ ਹੀ ਸਮਝ ਸਕਦੇ ਆ। ਸੋ ਜੇ ਸਾਡੇ ਕੋਲ ਸੁਣਨ ਵਾਲੇ ਵੀਰ ਜੀਵਨ ਅ, ਜਿਹੜੇ ਸਾਡੇ ਦਾਨੀ ਸੱਜਣਾ ਜਾਂ ਜਥੇਬੰਦੀਆਂ ਨੇ, ਪੰਜਾਬ ਸਰਕਾਰ ਵੱਲੋਂ ਥੋੜੀ ਮਦਦ ਜਿਹੜੀ ਬਣਦੀ ਆ ਚੁੱਕੀ ਇਹਨਾਂ ਨੂੰ, ਉਹ ਇੱਕ ਚੰਗਾ ਪਹਿਲੂ ਆ ਸਰਕਾਰ ਦਾ, ਪਰ ਹੋਰ ਵੀ ਓਨੀ ਮਦਦ ਦੇ ਨਾਲ ਪਰਿਵਾਰਾਂ ਦੇ ਗੁਜ਼ਰ ਗੁਜ਼ਾਰੇ ਨਹੀਂ ਹੁੰਦੇ। ਸੋ ਮਿਹਰਬਾਨੀ ਕਰਕੇ ਜਰੂਰ ਜਿਹੜਾ ਵਾ ਇਸ ਪਰਿਵਾਰ ਦਾ ਜਿਹੜਾ ਬਣਦਾ ਸਾਥ ਦਿੱਤਾ ਜਾਵੇ। ਅ, ਕਲਮ ਨਿਊਜ਼ ਲਈ ਪਿੰਡ ਤਲਵੰਡੀ ਤੋਂ ਕੁਲਦੀਪ ਸਿੰਘ ਜਾਫਲਪੁਰ, ਕੈਮਰਾਮੈਨ ਰਾਹੁਲ ਸ਼ਰਮਾ ਦੇ ਨਾਲ।